ਇਹ ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆ ਰਹੇ ਨੇ ਪ੍ਰਣੀਤ ਕੌਰ ਦੇ ਹੱਕ ਚ ਚੋਣ ਪ੍ਰਚਾਰ ਕਰਨ ਦੇ ਉਹਦੇ ਕਰਕੇ ਅਸੀਂ ਅੱਜ ਦੀ ਵਿਸ਼ੇਸ਼ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ቃል ਦੇ ਤੇ ਸਦਾ ਦਿੱਤਾ ਹੋਇਆ ਬੀਜੇਪੀ ਦਾ ਵਿਰੋਧ ਕਰੋ 2021 ਦੇ ਕਿਸਾਨ ਅੰਦੋਲਨ ਦਰਾਂ ਜਿਹੜੀਆਂ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਰਹਿ ਜਾਂਦੇ ਨੇ ਉਹਨਾਂ ਕਰਕੇ ਇਹ 10 ਸਾਲਾਂ ਦੇ ਵਿੱਚ ਬੀਜੇਪੀ ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਜਾਂ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ ਕਾਰਪੋਰੇਟ ਪੱਖੀ ਪਹੁੰਚ ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਪਟਿਆਲੇ ਦੇ ਵਿੱਚ ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਕੈਰੀ ਹੈ ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ ਉਹਦੇ ਸੰਬੰਧ ਵਿੱਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿੰਨੇ ਕਿੰਨੇ ਕਰਨੀਆਂ ਨੇ ਸਾਰੀਆਂ ਉਹ ਅਸੀਂ ਜੌਂਤਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉਸੇ ਲਾਉਣੇ ਆ ਉਡੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਉਹਦਾ ਕਿੱਥੇ ਕੀ ਹੁੰਦਾ ਹੈ ਉਹ ਮੌਕੇ ਨਾਲ ਅਸੀਂ ਦੇਖੀ ਇਕੱਲੀ ਕੜੀ ਜਥੇਬੰਦੀ ਬੰਦੀ ਬਲੂ ਉਹ ਵੀ ਬਾਕੀ ਸਾਰੇ ਸੰਜੋਗ ਦੇ ਹਾਂਜੀ ਜਥੇਬੰਦੀ ਬੰਦੀ ਹੋਊਗੀ ਹੋਰ ਵੀ ਨਾਲ ਅੱਜ ਦੀ ਕੜੀ ਤਾਂ ਦੇਖੋ ਇਹ ਆ ਵੀ ਹੈ ਤਾਂ ਕਾਲ ਹੈ ਉਸ ਜੁxt ਮੁਰਕੇ ਦੀ ਕਾਲ ਹੈ ਵੀ ਭਾਜਪਾ ਦਾ ਵਿਰੋਧ ਕਰੋ ਬੁਦੀ ਦਾ ਵਿਰੋਧ ਕਰੋ ਦੂਜੇ ਜਥੇਬੰਦੀ ਕੀ ਕਰ ਰਹੀਆਂ ਨੇ ਇੰਦਾ ਕੋਈ ਨਾ ਨਜ਼ਰ ਆਉਂਦਾ ਨਹੀਂ ਹੋਇਆ ਅਸੀਂ ਆਪਣੀ ਜਥੇਬੰਦੀ ਦੇ ਤੌਰ ਤੇ ਆਪਣੇ ਤੌਰ ਤੇ ਇਹ ਕਰਾਂਗੇ ਉਹ ਕੀ ਕਰਦੀਆਂ ਨੇ ਉਹ ਉਹਨਾਂ ਨੇ ਦੇਖਣਾ ਹੈ ਮੈਨੂੰ ਲੱਗਦਾ ਹੈ ਕਿ ਵਿਰੋਧ ਉਹ ਵੀ ਕਰਨਗੇ ਉਹਨਾਂ ਦਾ ਕੀ ਤਰੀਕਾ ਹੈ ਤਰੀਕਾ ਕਰ ਉਹਨਾਂ ਦਾ ਅਪਦਾ ਹੋਊਗਾ ਪਰ ਸਾਡਾ ਮਨਚ ਵੀ ਵੱਖਰਾ ਹੋਊਗਾ ਸਾਡਾ ਐਕਸ਼ਨ ਵੀ ਅਸੀਂ ਅੱਡ ਕਰਾਂਗੇ ਕਿੰਨਾ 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 ਜਿਆ ਆਪਣੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਓ ਕਿਵੇਂ ਇੱਕ ਜਾਣ ਦਾ ਤਾਂ ਸਾਧਨਾਂ ਤੇ ਜਾਂਦੇ ਜੀ ਬੱਸਾਂ ਤੇ ਜਾਵਾਂਗੇ ਅਸੀਂ ਆਪਣੇ ਬੇਕਣਾ ਨਾਲ ਹੀ ਜਾਵਾਂਗੇ ਮਾਰਚ ਕਰਾਂਗੇ ਉਧਰ ਨੂੰ ਪਟਿਆਲੇ ਵੱਲ ਨੂੰ ਕਿੱਥੇ ਰੋਕਦੇ ਨੇ ਕੀ ਕਰਦੇ ਨੇ ਉਹਨਾਂ ਦੇ ਹਾਲਤ ਕਹੀ ਜੀ ਉਹਨਾਂ ਨੂੰ ਕਹੇ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇ ਮਰਦੀ ਤੋਂ ਹੋਵੇ ਜਾ ਗੁਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ ਉਹਦਾ ਵੀ ਅਸੀਂ ਚਕੰਨੇ ਹੋਵਾਂਗੇ ਇਸ ਗੱਲ ਤੋਂ ਵੀ ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ ਵਿਰੋਧ ਹੋਊਗਾ ਉਹਦਾ ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊਗਾ ਇਹ ਪਹਿਲਾ ਪ੍ਰਸ਼ਾਸਨ ਨੇ ਜੋ ਬੰਦੋਬਸਤ ਕੀਤਾ ਹੈ ਪ੍ਰਸ਼ਾਸਨ ਦਾ ਕੰਮ ਹੈ ਉਹਦਾ ਕਰਨਾ ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਉਹ ਉਹ ਕਿਤੇ ਕੀ ਕਰਦੇ ਨੇ ਮੈਂ ਪਹਿਲਾਂ ਜ਼ਿਕਰ ਕਰਕੇ ਛੱਡਿਆ ਵਿਵਲ ਛਾਪੇਮਾਰੀ ਕਰਦੇ ਨੇ ਗ੍ਰਿਫਤਾਰੀਆਂ ਕਰਦੇ ਨੇ ਉਹਦਾ ਅਸੀਂ ਪਹਿਲਾਂ ਤਿਆਰੀਆਂ ਸਾਡੀ ਉਹ ਅਸੀਂ ਪੂਰਾ ਬੰਦੋਬਸਤ ਹੋਇਆ ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ ਤੇ ਜੇ ਪ੍ਰਸ਼ਾਸਨ ਹੋਂ ਦੇਊਗਾ ਤਾਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਅਸੀਂ ਉਹਦੇ ਤਰੀਕੇ ਨਾਲ ਨਹੀਂ ਆਪਦੇ ਤਰੀਕੇ ਨਾਲ ਉਹ ਤਾਂ 23 ਦਾ ਹੀ ਪ੍ਰੋਗਰਾਮ ਪਟਿਆਲੇ ਦਾ ਹੀ ਹੋਇਆ ਜੇ ਕੋਵੀ ਦਾ ਵੀ ਆ ਜੀ ਉਹਦਾ ਕੋਈ ਨਾ ਜਲੰਧਰ ਵਗੈਰਾ ਉਹ ਤਾਂ 23 ਦੇ ਪ੍ਰੋਗਰਾਮ ਉਹ ਤਾਂ 24 ਦਾ ਸੀ ਅਸੀਂ ਫਿਰ ਹਾਲ ਤੱਕ ਹੀ ਤਰੀਕਾ 23 ਵਾਲਾ ਹੈਗਾ ਕਹਾਂ ਉਹ 24 ਨੂੰ ਜਲੰਧਰ ਜਾ ਰਹੇ ਨੇ 24 ਦੇ ਵਿੱਚ ਜਲੰਧਰ ਵਾਲੇ ਜਥੇਬੰਦੀਆਂ ਕੀ ਸੋਚਦੇ ਆ ਨੇ ਮੇਰੇ ਕੋਲ 25 ਦਾ ਗਰਦਾਸਪੁਰ ਦਾ ਪਹਿਲੇ ਦਿਨਾਂ ਦਾ ਪਤਾ ਲੱਗਿਆ ਵੀ ਉਹਨਾਂ ਨੇ 8 ਜਗ੍ਹਾ ਤੇ ਹੋਰ ਪੰਜ ਜਗ੍ਹਾ ਤੇ ਹੋਰ ਆਉਣਾ ਉਹਦੇ ਬਾਰੇ ਜਾਣਕਾਰੀ ਜੀ ਮਿਲੀ ਅੱਗੇ ਜਿਹੇ ਜਾਣਕਾਰੀ ਮਿਲਦੀ ਜਾਊਗੀ ਜਿੱਥੇ-ਜਿੱਥੇ ਕਿੱਥੇ ਕੀ ਹੁੰਦਾ ਉੱਥੇ ਮੌਕੇ 'ਲ ਦੇ। ਵਿਰੋਧ ਫਿਲਹਾਲ 23 ਤਰੀਕ 'ਵਾਲ। ਇਹ ਕਹਿਣਾ ਵੀ ਹੋ ਰਿਹਾ ਕਿ ਪ੍ਰਸ਼ਾਸਨ ਵੱਲੋਂ ਵੀ ਆਏ ਕਿ ਬਾਲ ਤੋਂ ਮੁਦਗੀਆਂ ਵੀ ਵਿਰੋਧ ਹੋ ਰਿਹਾ ਬੜਾ ਆ ਆ ਮਾਗਲਾ ਬੜਾ ਤਰ੍ਹਾਂ ਬਣਿਆ ਕਿ ਪਿਆਜ ਨੂੰ ਬੋਲਿਆ ਗਿਆ ਕਿ ਪੂਰੇ ਪੰਜਾਬ ਨੂੰ ਆਪਾਂ ਤੋਂ ਲੰਘ ਜਾਣਾ ਹੈ। ਅ ਕਦਰ ਸੁਰੱਖਿਆ ਪ੍ਰਬੰਧ ਹੋਰ ਕਿੰਦਾ ਵੀ ਰਣਨੀਤੀ ਹੋ ਰਹੀ ਸੀ। ਪਹਿਲਾਂ ਵੀ ਹੋਇਆ ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ ਉਹ ਮੁੜ ਗਏ ਸੀ ਉਹਦਾ ਉਹਦੇ ਕਾਰਨਾਂ ਕਰਕੇ ਮੁੜ ਗਏ ਸੀ ਪ੍ਰਦਰਸ਼ਨਤਾ ਉਹਦਾ ਵੀ ਜ਼ੋਰਦਾਰ ਹੋਏ ਨੇ ਉਹਦਾ ਕੁਝ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ ਜਨਨੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ ਤਾਂ ਉਹਦੇ ਆਪ ਹੀ ਕਾਰਨਾਂ ਕਰਕੇ ਇਕੱਠ ਨਹੀਂ ਹੋਇਆ ਬਰਸ਼ਾਤ ਪੈ ਗਈ ਜਾਂ ਉਹਨਾਂ ਕੋ ਬੰਦਬਾਸ ਨਹੀਂ ਹੈ ਜਾਂ ਲੋਕ ਨਹੀਂ ਆਏ ਉਹਨਾਂ ਦਾ ਉਹਨਾਂ ਦਾ ਕਾਰਨ ਹੋ ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਹੋਣਾ ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਜਮਹੂਰੀ ਹੱਕ ਹੈ ਉਹ ਕਾਹਨ ਅਸੀਂ ਵੀ ਆਪਣੇ ਤਰੀਕੇ ਨਾਲ ਇਹ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੀਆਂ ਲੈ ਕੇ ਪਾਵਰ ਹਾਸਲ ਕਰਨ ਦੇ ਦੁਬਾਰੇ ਆਏ ਨੇ 10 ਸਾਲ ਹੋ ਗਏ ਜਿਹਨਾਂ ਰਾਜਕੜ 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਨਾਲ ਇਹਨਾਂ ਨੇ ਕਿੰਨੇ ਧੋਖ ਵਿਸ਼ਵਾਸ ਘਾਤ ਕੀਤਾ ਤੇ ਕਿਹੜੇ ਕਿਹੜੇ ਕਾਰਪੋਰੇਟ ਨੂੰ ਮੁਨਾਫੇ ਦੇ ਕੇ ਕਿਹੜੇ ਕਿਹੜੇ ਕਿਤੇਰਾ ਵੀ ਹੁਣ ਤੱਕ ਕਲਾ ਕਲਾ ਕੀਤੇ ਨੇ ਜਿਹੜਾ ਪਚੂਨ ਖੇਤਰ ਹੋ ਤਬਾ ਕੀ ਤੈਸੋਟੀ ਸੰਤ ਤਬਾ ਕੀਤੀ ਹੈ ਸਾਰਾ ਪਬਲਿਕ ਸੈਕਟਰ ਵੇਚ ਕੇ ਕਾਰਪੋਰੇਟਨ ਹਸਾ ਕੇ ਦਿੱਤਾ ਅਸੀਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਇਹਨਾਂ ਨੇ ਬਰਤਾਰੇ ਕਾਰਪੋਰੇਟ ਦੇ ਪਾਕਿ ਤਭੁਕੀਆਂ ਨੇ ਕਾਰਪੋਰੇਟਾਂ ਦਾ ਨਾਫਾ ਨੋਟਬੰਦੀ ਕਰਕੇ ਜੀਐਸਟੀ ਵਗੈਰਾ ਕਰਕੇ ਐਸੀਏ ਲੈ ਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਦੀਆਂ ਕਾਰਗਜਾਂੀਆਂ ਲੋਕਾਂ ਦੇ ਸਾਹਮਣੇ ਨੇ ਲੋਕਾਂ ਨੂੰ ਪਤਾ ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਨੰਗੇ ਕਰਾਂਗੇ ਵੀ ਹੁਣ ਇਹ ਇਹਨਾਂ ਨੂੰ ਮੂਨਾ দাও ਅਸੀਂ ਸੱਦਾਂਗੇ ਸੰਭੂ ਬਾੜ ਵਾਲਾ ਉਹਨਾਂ ਸਾਥੀਆਂ ਦਾ ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ ਉਹਨਾਂ ਕਿੰਨਾ ਚਿਰ ਚਲਾਉਣਾ ਸਮਾਪਤ ਕਰਨਾ ਹੈ ਕਿ ਨਹੀਂ ਕਰਨਾ ਹੈ ਉਹਨਾਂ ਤੇ ਐਸ ਕਰਮ ਨੇ ਅੱਜ ਆਣ ਹੋਣੀ ਕੀਤਾ ਕਿ ਉਹ ਵੀ ਮੋਦੀ ਦਾ ਰੋਹ ਕਰਨਗੇ ਕਿਉਂਕਿ ਬਕਰੀ ਨਾਲ ਵਿੱਚ ਜਿਹੜੇ ਕੰਮ ਵੀ ਦਾ ਲਾਲ ਤੋਂ ਬੁਰਾ ਐਸਕੇਐਮ ਦਾ ਐਲਾਨ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਬੀਬੀਜੀਪੀ ਦਾ ਵਿਰੋਧ ਕਰੋ ਇਹ ਐਸਕੇਐਮ ਦਾ ਐਲਾਨ ਆ ਉਹਨਾਂ ਦੀ ਇਹ ਗੈਰ ਰਾਜਨੀਤਿਕ ਐਸਕੇਐਮ ਦਾ ਕੀ ਹੈ ਉਹਨਾਂ ਦਾ ਉਹ ਤਾਂ ਸੋਚਣ ਉਹ ਉਹਨਾਂ ਨੇ ਕੀ ਕਰਨਾ ਹੈ ਬੀਜੇਪੀ ਦਾ ਵਿਰੋਧ ਕਰਨਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ ਇਹ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ